ਨਹੀਂ ਕਹਿ, ਉਹੀ ਕਹਿ ਰਹੇ, ਲੱਕੀਲੀ ਜੇ ਹੋ ਜਾਏ ਹੋ ਜਾਏ, ਸੈਟਰਡੇ it doesn't matter.
ਹਾਂ, ਕੌਣ ਸੀ
Peak
ਹੋਰ ਕਿੰਨੇ ਕੁ ਲੋਕ ਰਹਿੰਦੇ ਆ?
ਬੇਸਮੈਂਟ 'ਚ ਸੀਗਾ ਜਿਮ, ਕਿੱਥੇ ਸੀਗਾ?
ਤਿੰਨ ਤਿੰਨ ਫਲੋਰ ਤੇ ਸੀਗਾ।
ਤਿੰਨੋਂ ਫਲੋਰਾਂ ਤੇ ਜਿਮ ਸੀਗਾ?
ਹਾਂ, ਅਲੱਗ ਅਲੱਗ ਸਟਰੈਂਥ ਵਾਈਜ਼।
ਸੀਗਾ, ਕਿੱਥੇ ਸੀਗਾ?
ਸਾਈਡ ਨਾਲ ਵਾਲੀ ਸਾਈਡ ਤੇ ਖੁਦਾਈ ਹੋ ਰਹੀ ਸੀ ਉਦੋਂ।
ਤੁਸੀਂ ਸੀਗੇ ਅੰਦਰ?
ਫਿਲਹਾਲ ਦੇ ਲਈ ਪਿੱਛੇ ਇੱਕ ਵਾਰੀ ਹੋ ਜਾਓ।
ਨਹੀਂ, ਮੈਂ ਨਹੀਂ ਸੀਗੀ, ਮੈਂ ਲੱਕੀਲੀ ਨਹੀਂ ਆ ਪਾਈ, ਮੈਨੂੰ ਕੰਮ ਸੀਗਾ, ਪਲੱਸ ਮੇਰੀ
ਕੋਈ ਫਰੈਂਡ ਸੀਗੇ, ਉਹ ਸੇਫ ਨਿਕਲੇ?
ਨਹੀਂ, ਅ, ਹਾਂ ਕਾਫੀ, ਬਟ ਅਸੀਂ ਫੋਨ ਕੀਤਾ ਇੱਕ ਕੁੜੀ ਨੂੰ, she wasn't picking, so I think
ਕੀ ਪਤਾ ਉਹਦੇ ਬਾਰੇ, ਕੀ ਨਾਂ ਸੀ ਉਹਦਾ, ਕਿੰਨੀ ਉਮਰ ਸੀ?
ਮੇਰੀ ਮੰਮਾ ਨੇ ਫੋਨ ਕੀਤਾ ਸੀ, ਉਹਨਾਂ ਨੇ ਨਹੀਂ ਕੀਤਾ। ਉਹ ਉਹਨਾਂ ਦੇ ਮੇਰੀ ਮੰਮਾ ਦੇ ਨਾਲ ਜਿਮ ਕਰਦੇ ਹੁੰਦੇ ਸੀਗੇ ਉਹ।
ਓਨਰ ਦੇ ਬਾਰੇ ਪਤਾ ਕੌਣ ਨੇ? ਓਨਰ ਕੌਣ ਨੇ?
ਕੀਤਾ ਕਰਨ ਦੀ ਕੋਸ਼ਿਸ਼ ਕੀਤੀ ਹੋਈ ਜਾਂ ਕਿਸੇ ਦਾ ਕੋਈ?
ਕੋਈ ਓਨਰ ਦਾ ਪਤਾ ਲੱਗਿਆ ਕੌਣ ਨੇ?
ਇੱਕ ਬੱਚੀ ਨਾਲ, ਉਸ ਬੱਚੀ ਨੇ ਫੋਨ ਪਿਕ ਨਹੀਂ ਕੀਤਾ।
ਓਕੇ।
ਓਨਰ ਕੌਣ ਹੈ ਇੱਥੇ ਦਾ?
ਹਾਂਜੀ।
ਓਨਰ ਦਾ ਪਤਾ ਲੱਗਾ ਕੋਈ? ਓਨਰ ਕੌਣ ਹੈ?
ਕੋਈ ਸੈਣੀ ਹੈ, ਪਤਾ ਨਹੀਂ ਪਈ, ਪਤਾ ਨਹੀਂ।
ਵੀ ਨੋ ਉਹਨਾਂ ਦੇ ਅੱਗੇ ਪਤਾ ਨਹੀਂ।
ਕਿਸੇ ਪਿੰਡ ਨੂੰ ਬਿਲੋਂਗ ਕਰਦੇ, ਬਾਹਰਲਾ ਬੰਦਾ ਕੋਈ ਇੱਥੇ।
ਇਹ ਬੰਦਾ ਇੱਥੇ ਦਾ ਸੋਹਾਣੇ ਦਾ ਨਹੀਂ। ਹਾਂ, ਰੌਲਾ ਇਹ ਹੈ ਨਾ ਜੀ, ਮੈਂ ਐਮਸੀ ਹੈਗਾ ਮੈਂ ਹੁਣ ਤੇ।
ਤੁਸੀਂ ਐਮਸੀ ਰਹੇ ਇੱਥੇ?
ਆਹ ਸਾਹਮਣੇ ਬਿਲਡਿੰਗ ਦੇਖੋ ਅੱਠ ਮੰਜ਼ਲੀ ਤੇ ਤੁਹਾਨੂੰ ਸਾਈਡ ਤੇ ਦਿਖੂਗੀ। ਅੱਜ ਤੋਂ ਮੈਂ ਛੇ ਮਹੀਨੇ ਬਾਅਦ ਨਾ ਕੌਂਸਲ 'ਚ ਮੁੱਦ- ਮੁੱਦਾ ਚ- ਮੁੱਦਾ ਚੱਕਿਆ ਇਹਦਾ। ਅੱਠ ਅੱਠ ਮੰਜ਼ਲੀ, ਹਾਂ, ਅੱਠ ਅੱਠ ਮੰਜ਼ਲੀ ਬਿਲਡਿੰਗਾਂ ਨੇ, ਨੁਕਸਾਨ ਆਊਗਾ। ਤੁਸੀਂ ਜਾ ਕੇ ਦੇਖ ਕੇ ਵੀ ਆਇਓ ਨਾਲ।
ਐਮਸੀ ਦੀ ਨਹੀਂ ਸੁਣਦੇ, ਹੋਰ ਕੀ ਸੁਣਨਗੇ?
ਬਾਈ ਜੀ, ਕੋਈ ਸੁਣਦਾ ਹੀ ਨਹੀਂ ਹੈ, ਅਫਸਰ ਕਰਪਟ ਨੇ, ਸਾਤੇ ਮਿੰਟਾਂ ਕਰਦੇ ਨੇ ਬਾਅਦ ਚ ਆ ਕੇ। ਤੁਸੀਂ
ਤੁਹਾਡਾ ਤੁਹਾਡਾ ਕੀ ਟਾਈਮਿੰਗ ਹੁੰਦਾ ਸੀ ਜਿਮ ਦਾ?
ਦੇਖੋ ਜੇ ਜਿਹੜੀ ਸਟਰੈਂਥ ਇਸ ਵੇਲੇ ਆਈ ਹੋਊਗੀ, ਉਹ ਅ, ਤਿੰਨ ਚਾਰ ਛੇ, ਉਹ ਗ੍ਰੈਜੂਏਸ਼ਨ ਫਰਸਟ ਈਅਰ ਚ ਨੇ।
ਇੱਕ
ਨਹੀਂ, ਬੱਚਿਆਂ ਕਿਸੇ ਨਾਲ ਗੱਲ ਹੋਈ? ਜਿਹੜੇ ਬੰਦੇ ਆਉਂਦੇ ਸੀਗੇ, ਠੀਕ ਨੇ ਸਾਰੇ?
ਨਿਕਲਿਆ ਇੱਥੋਂ ਭਤੀਜਾ ਸੋਹਾਣੇ ਦੇ ਮੁੰਡਾ, ਉਹ ਇੱਥੋਂ ਕੁਦਰਤੀਓ ਰੱਬ ਨੇ ਰੱਖਣਾ ਸੀ ਉਹਨੂੰ, ਉਹ ਜਸਟ ਨਿਕਲਿਆ ਬਾਹਰ, ਉਹ ਬਿਲਡਿੰਗ ਲਾਉਂਦਾ ਸੀ ਮੁੰਡਾ ਪੱਟਾਂ ਦੀ, ਉਹ ਅੰਦਰ ਰਹਿ ਗਿਆ।
ਸਰ, ਅੱਜ ਬੇਸਿਕਲੀ ਅੱਜ
ਕਿੰਨੇ ਕਿੰਨੇ ਕੁ ਜਣੇ ਸੀ ਅੰਦਰ?
ਸਰ ਦੇਖੋ, ਪੀਕ ਆਰ ਆਰ ਹੋਏਗਾ, ਤੁਸੀਂ ਮੈਕਸਿਮਮ ਵੀਹ ਤਾਂ ਲਾਓ। ਜਿਹੜੇ ਮੇਰੇ ਟਾਈਮ ਆਉਂਦੇ ਸੀ ਵੀਹ ਤੀਹ ਤਾਂ ਅਸੀਂ ਲਾਉਂਦੇ ਹੁੰਦੇ ਸੀ ਕਿ ਉਹਨੇ ਹੋਣਗੇ।
ਸਾਢੇ ਤਿੰਨ ਚਾਰ ਵਜੇ ਦੀ ਗੱਲ ਜਿਹੜੀ।
ਪਰ ਕਈ ਵਾਰੀ ਲੈਗ ਕਰਦੇ ਪੁੱਛ ਰਹੇ ਆ ਕਿ ਜ਼ਿਆਦਾਤਰ।
ਸੋ ਉਹ ਗੋਡ ਗ੍ਰੇਸ ਹੈ, ਅਸੀਂ ਵੀ ਤਾਂ ਬਾਹਰ ਹੀ ਹੈ ਨਾ, ਫਿਰ ਗੋਡ ਗ੍ਰੇਸ ਸਾਡੀ ਹੈ, ਉਹਨਾਂ ਦੀ ਹੈ। ਹੁਣ ਕਈ ਜਿਮ ਫਰੀਕਸ ਹੁੰਦੇ ਨੇ, ਆਂਦੇ ਨੇ ਰੋਜ਼, ਹੁਣ ਉਹ ਤਾਂ ਹੈ ਨਾ ਅੰਦਰ।
ਪੂਰੀ ਬਿਲਡਿੰਗ 'ਚ ਜਿਮ ਚੱਲਦਾ ਸੀਗਾ?
ਹਾਂ, ਉੱਤੇ ਪੀਜੀ ਰਹਿੰਦੀਆਂ ਸੀ ਕੁੜੀਆਂ, ਉਹ ਤਾਂ ਹੋਣਗੀਆਂ ਹੀ।
ਪੀਜੀ ਸੀਗੀਆਂ ਉੱਪਰ।
ਜਿਹੜੀ ਕੁੜੀਆਂ ਪੀਜੀ ਰਹਿੰਦੀਆਂ ਸੀ ਉੱਤੇ, ਉਹ ਤਾਂ ਹੈਗੀਆਂ ਹੀ ਨੇ ਉੱਤੇ।
ਉੱਤੇ ਕੁਝ ਪਤਾ ਕਿੰਨੇ ਕੁ ਬੱਚੀ- ਬੱਚੀਆਂ ਰਹਿੰਦੀਆਂ ਸੀ?
ਨਹੀਂ, ਦੇਖੋ ਜੇ ਆਪਾਂ ਲਾ ਕੇ ਵੀ ਚੱਲੀਏ, ਚਾਰ ਕੁ ਤਾਂ ਹੋਣਗੀਆਂ ਨਾ ਪਰ ਰੂਮ ਟੂ ਚਾਰ।